ਦਿੱਤੀਆਂ ਸੜਕਾਂ ਲੋਕਾਂ ਲਈ, ਅਸੀਂ ਫੇਰ ਦੁਬਾਰਾ ਨਹੀਂ ਬਣਨਾ, ਨਹੀਂ ਬਣਨਾ ਵੋਟਾਂ ਜੋਕਾਂ ਲਈ। ਭੇਡਾਂ ਬਣ ਕੇ ਮੁੱਲ ਨਹੀਂ ਪੈਣਾ ਇਹ ਇਨਸਾਨੀ ਜਾਮਿਆਂ ਦਾ। ਗਿੱਲ ਰੌਂਤਿਆਂ ਤੜਕੇ ਪਲਟ ਦਿੰਦਾ, ਜਦ ਖੂਨ ਖੌਲ ਜੇ ਕਾਮਿਆਂ ਦਾ, ਔ ਜਦ ਖੂਨ ਖੌਲ ਜੇ ਕਾਮਿਆਂ ਦਾ, ਖੂਨ ਖੌਲ ਜੇ ਕਾਮਿਆਂ ਦਾ।
ਕਿਤੇ ਮੁੱਲ ਨੋਟਾਂ ਵਿੱਚ ਪੈ ਜੇ ਨਾ, ਮੁੱਲ ਨੋਟਾਂ ਵਿੱਚ ਪੈ ਜੇ ਨਾ, ਸਿਰ 500 ਦੀ ਕੁਰਬਾਨੀ ਦਾ। ਖਿੱਚ ਕੇ ਰੱਖਿਓ ਕੰਮ ਨੂੰ ਬਾਬਿਓ,
ਚੇਤੇ ਰੱਖਿਓ ਨਹੀਂ ਮੁੱਕਿਆ, ਨਹੀਂ ਮੁੱਕਿਆ ਘੋਲ ਕਿਸਾਨੀ ਦਾ।
ਚੇਤੇ ਰੱਖਿਓ ਨਹੀਂ ਮੁੱਕਿਆ, ਨਹੀਂ ਮੁੱਕਿਆ ਘੋਲ ਕਿਸਾਨੀ ਦਾ।
ਚਿੱਟੀਆਂ ਦਾੜ੍ਹੀਆਂ ਵਾਲੇ ਬਾਪੂ ਜੀਟੀ ਰੋਡ ਤੇ ਰੁਲਦੇ ਆ, ਨਿੱਤ ਬੁਛਾੜਾਂ ਦੇ ਨਾਲ ਸਾਡੇ ਪੱਗਾਂ ਦੇ ਲੜ ਖੁੱਲ੍ਹਦੇ ਆ।
ਨਿੱਤ ਬੁਛਾੜਾਂ ਦੇ ਨਾਲ ਸਾਡੇ ਪੱਗਾਂ ਦੇ ਲੜ ਖੁੱਲ੍ਹਦੇ ਆ। ਕਿਉਂ ਛਿੱਤਰ ਖਾ ਕੇ ਭੁੱਲ ਜਾਂਦੇ, ਛਿੱਤਰ ਖਾ ਕੇ ਭੁੱਲ ਜਾਂਦੇ, ਮਸਲਾ ਬੜੀ ਹੈਰਾਨੀ ਦਾ।
ਚੇਤੇ ਰੱਖਿਓ ਨਹੀਂ ਮੁੱਕਿਆ, ਨਹੀਂ ਮੁੱਕਿਆ ਘੋਲ ਕਿਸਾਨੀ ਦਾ।
ਚੇਤੇ ਰੱਖਿਓ ਨਹੀਂ ਮੁੱਕਿਆ, ਨਹੀਂ ਮੁੱਕਿਆ ਘੋਲ ਕਿਸਾਨੀ ਦਾ।
ਤੋ ਅੱਜ ਖਨੌਰੀ ਬਾਰਡਰ ਦੇ ਉੱਤੇ ਮੈਂ ਹਾਂ ਅਜੈਬ ਸਿੰਘ ਟਿਵਾਣਾ from VOICE OF EAST PUNJAB। ਮੇਰੇ ਨਾਲ ਨੇ ਪਿੰਡ ਖੁਨਾਲ ਖੁਰਦ ਸੰਗਰੂਰ ਤੋਂ ਇਹ ਬਜ਼ੁਰਗ ਦੇ ਨਾਲ ਚਾਰ ਨੌਜਵਾਨ, ਔਰ ਇਹਨਾਂ ਨਾਲ ਅੱਜ ਗੱਲਬਾਤ ਦਾ ਸਿਲਸਿਲਾ ਕਰਨਾ ਹੈਗਾ। ਤੇ ਲੰਬੇ ਸਮੇਂ ਤੋਂ ਇਹ ਖਨੌਰੀ ਬਾਰਡਰ, ਜਿਹਨੂੰ ਢਾਬੀ ਗੁੱਜਰਾਂ ਬਾਰਡਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਉਹ ਇੱਥੇ ਇਸ ਸੰਘਰਸ਼ ਦਾ ਹਿੱਸਾ ਬਣੇ ਹੋਏ ਨੇ। ਇੱਧਰਲੇ ਪਾਸੇ, ਮੈਂ ਪਿਛਲੇ ਪਾਸੇ ਦਿਖਾ ਦਿਆਂ, ਇਹ ਇੱਕ ਟਰਾਲੀ ਦੇ ਵਿੱਚ ਇਹਨਾਂ ਨੇ ਆਪਣਾ ਘਰ ਬਣਾਇਆ ਹੋਇਆ ਹੈ। ਇਹਦੇ ਉੱਤੇ ਮਾਟੋ ਵੀ ਲੱਗਿਆ ਹੈ, ਜ਼ੂਮ ਕਰਕੇ ਦਿਖਾ ਦਾਂਗਾ ਮੈਂ। ਤਾਂ ਇਸ ਦੇ ਵਿੱਚ ਇਹ ਇਹਨਾਂ ਨੇ ਆਪਣਾ ਘਰ ਬਣਾਇਆ ਹੋਇਆ ਹੈ ਤੇ ਮਰਨ ਵਰਤ ਚੱਲੋ ਖਨੌਰੀ ਐਦਾਂ ਦਾ ਉਹ ਬੋਰਡ ਦੇ ਉੱਤੇ ਲਿਖਿਆ ਹੈ। ਤਾਂ ਇਸ ਇਧਰਲੇ ਪਾਸੇ ਸਟੇਜ ਹੈਗੀ ਆ, ਲੰਬੀ ਕਤਾਰ ਹੈ ਟਰਾਲੀਆਂ ਦੀ। ਤੇ ਦੂਸਰਾ ਪਾਸਾ ਜਿਹੜਾ ਬਾਰਡਰ ਹੈਗਾ, ਜਿੱਧਰ ਘਿਰਾਓ ਕੀਤਾ, ਉਹ ਇਹ ਦਿਸ਼ਾ ਵੱਲ ਬਾਰਡਰ ਹੈਗਾ ਖਨੌਰੀ ਦਾ, ਜਿੱਥੋਂ ਸਰਕਾਰ ਨੇ ਹਰਿਆਣੇ ਦੀ ਨੇ ਕੰਧ ਕੱਢੀ ਹੋਈ ਹੈ। ਤੇ ਲੇਕਿਨ ਇੱਥੇ ਜਿਹੜੇ ਇਹ ਲੰਬੇ ਸਮੇਂ ਤੋਂ ਆਪਣਾ ਸਿਦਕ ਦੇ ਨਾਲ ਨਿਭਾ ਰਹੇ ਨੇ ਕਿਸਾਨੀ ਜਿਹੜੀਆਂ ਮੰਗਾਂ ਹੈਗੀਆਂ ਉਹਨਾਂ ਦੇ ਉਹਨਾਂ ਦੀ ਪ੍ਰਾਪਤੀ ਲਈ ਲਗਾਤਾਰ ਜਦੋਂ ਵੀ ਵੱਖ-ਵੱਖ ਸਮਿਆਂ ਦੇ ਉੱਤੇ ਇਸ ਸੰਘਰਸ਼ ਦੇ ਵਿੱਚ ਬਹੁਤ ਸਾਰੇ ਮੋੜ ਘੋੜ ਆਏ। ਇਹ ਉਸ ਸੰਘਰਸ਼ ਦਾ ਦੂਜਾ ਦੌਰ ਹੈ, ਜਿਹੜਾ ਸੰਘਰਸ਼ ਕਿਸੇ ਸਮੇਂ 2020-21 ਦੇ ਵਿੱਚ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਲੜਿਆ ਗਿਆ ਸੀ, ਜਿਸ ਦੇ ਵਿੱਚ ਟਿੱਕਰੀ ਬਾਰਡਰ, ਸਿੰਘੂ ਬਾਰਡਰ ਔਰ ਗਾਜ਼ੀਪੁਰ ਬਾਰਡਰ, ਸ਼ਾਹਜਹਾਂਪੁਰ ਬਾਰਡਰ, ਉਹਨਾਂ ਦੇ ਉੱਤੇ ਤਕਰੀਬਨ ਲੰਬਾ ਸਮਾਂ ਇਹਨਾਂ ਨੇ 13 ਮਹੀਨੇ ਦੇ ਕਰੀਬ ਉਹ ਲੜਾਈ ਲੜੀ, ਸਰਕਾਰ ਨੂੰ ਝੁਕਾਇਆ। ਜਿਹੜੇ ਨੂੰ ਕਹਿੰਦੇ ਸੀ ਮੋਦੀ ਹੈ ਤੋ ਮੁਮਕਿਨ ਹੈ, ਉਸ ਮੋਦੀ ਨੂੰ ਸਰਕਾਰ ਦੀ ਜਿਹੜੀ ਟੀਸੀ ਸਮਝਿਆ ਜਾਂਦਾ ਸੀ ਤੇ ਜਿਹੜਾ ਇਹ ਸਮਝਿਆ ਜਾਂਦਾ ਸੀ ਕਿ ਇਹਨੇ ਜੋ ਫੈਸਲਾ ਲੈ ਲਿਆ ਤਾਂ ਉਹ ਉਸ ਫੈਸਲੇ ਤੋਂ ਕਦੀ ਵੀ ਮੁੜਦਾ ਨਹੀਂ ਹੈ। ਤੇ ਉਸੇ ਨੇ ਇੱਕਦਮ ਜਦੋਂ ਕੋਈ ਹੀਲਾ ਨਾ ਚੱਲਿਆ, ਜਦੋਂ ਸਾਰੀ ਸਿਦਕ ਦੀ ਪਰਖ ਕਰ ਲਈ, ਗੋਲੀਆਂ, ਆਪਣਾ ਅੱਥਰੂ ਗੈਸ ਦੀਆਂ ਗੋਲੀਆਂ, ਪੈਲਟ ਗਨਸ ਤੇ ਵਾਟਰ ਜਿਹੜੀਆਂ ਵਾਟਰ ਕੈਨਨ ਦੇ ਰਾਹੀਂ, ਵਾਟਰ ਕੈਨਨ ਦੇ ਮੂੰਹ ਮੋੜਨ ਵਾਲੇ ਨੌਜਵਾਨ ਵੀ, ਜਿਨ੍ਹਾਂ ਨੇ ਬੜੀ ਸਿਦਕ ਦਿਲੀ ਦੇ ਨਾਲ ਉਸ ਨੂੰ ਜਿਹੜਾ ਹੈਗਾ ਵਿਰੋਧੀ ਸਰਕਾਰ ਦੀਆਂ ਜਿਹੜੀਆਂ ਸਿਕਿਉਰਿਟੀ ਫੋਰਸਸ ਵੱਲੋਂ ਦਾ ਰੁੱਖ ਮੋੜਦੇ ਰਹੇ ਨੇਗੇ ਤੇ ਅਨੇਕਾਂ ਕੁਰਬਾਨੀਆਂ ਕੀਤੀਆਂ। 750 ਦੇ ਕਰੀਬ ਕਿਸਾਨ ਸ਼ਹੀਦ ਹੋਏ ਤੇ ਉਸੇ ਇਤਿਹਾਸ ਨੂੰ ਦੁਬਾਰਾ ਦੁਹਰਾਇਆ ਜਾ ਰਿਹਾ ਹੈ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰ ਬਾਰਡਰ ਰਾਜਸਥਾਨ ਤੋਂ। ਤੇ ਅੱਜ ਕੱਲ ਜਿਹੜਾ ਇਹ ਖਨੌਰੀ ਬਾਰਡਰ ਹੈ, ਤਿੰਨਾਂ ਕੇਂਦਰਾਂ ਚੋਂ ਮੁੱਖ ਕੇਂਦਰ ਬਣਿਆ ਹੋਇਆ ਹੈ। ਵਜ੍ਹਾ ਸੀ ਕਿ 26 ਨਵੰਬਰ ਤੋਂ ਜਗਜੀਤ ਸਿੰਘ ਡੱਲੇਵਾਲ ਨੇ ਆਪਣਾ ਮਰਨ ਵਰਤ ਰੱਖਿਆ ਸੀ ਤੇ ਹੁਣ ਤੱਕ ਉਸ ਤੋਂ ਬਾਅਦ ਉਹਨਾਂ ਦੀ ਸਪੋਰਟ ਦੇ ਵਿੱਚ 121 ਹੋਰ ਮਰਜੀਵੜਿਆਂ ਨੇ ਮਰਨ ਵਰਤ ਤੇ ਬੈਠੇ ਤੇ ਸਰਕਾਰ ਨੂੰ ਗੱਲਬਾਤ ਕਰਨ ਲਈ ਤਾਰੀਖ ਦੇਣ ਲਈ ਮਜਬੂਰ ਹੋਣਾ ਪਿਆ। 14 ਅਗਲੀ ਜਿਹੜੀ ਫਰਵਰੀ ਦੀ ਡੇਟ ਰੱਖੀ ਗਈ ਹੈ ਤੇ ਹੁਣ ਇਸ ਸਮੇਂ ਵੀ ਜਗਜੀਤ ਸਿੰਘ ਡੱਲੇਵਾਲ ਜਿਹੜੇ ਹੈਗੇ ਆ ਆਪਣੇ ਮਰਨ ਵਰਤ ਨੂੰ ਉਹਨੂੰ ਕੰਟੀਨਿਊ ਰੱਖ ਰਹੇ ਨੇ। ਇੱਥੇ ਹੀ ਸਟੇਜ ਦੇ ਪਾਸ ਹੀ ਇੱਕ ਹੋਟਲ ਦੇ ਪਾਸ ਉਹ ਇੱਕ ਟਰਾਲੀ ਦੇ ਵਿੱਚ ਉਹਨਾਂ ਦਾ ਰੂਮ ਬਣਾਇਆ ਗਿਆ। ਪਹਿਲਾਂ ਵਾਲੀ ਟਰਾਲੀ 'ਚ ਉਹਨਾਂ ਨੂੰ ਸ਼ਿਫਟ ਕੀਤਾ ਗਿਆ ਤੇ ਕੱਲ ਹੀ ਇਹ ਸਾਰੀ ਪ੍ਰਕਿਰਿਆ ਸਿਰੇ ਲੱਗੀ ਹੈ। ਉਸ ਤੋਂ ਬਿਨਾਂ ਉਹਨਾਂ ਵਾਸਤੇ ਇੱਕ ਸਪੈਸ਼ਲ ਰੂਮ ਵੀ ਬਣਾਇਆ ਜਾ ਰਿਹਾ। ਉਹ ਰੂਮ ਜਿਹੜਾ ਹੈਗਾ ਉਹ 2-3 ਦਿਨਾਂ ਵਿੱਚ ਤਿਆਰ ਹੋ ਜਾਏਗਾ, ਫਿਰ ਉਹਨਾਂ ਨੂੰ ਉਸ ਦੇ ਵਿੱਚ ਸ਼ਿਫਟ ਕੀਤਾ ਜਾਏਗਾ। ਆਸ ਕੀਤੀ ਜਾਂਦੀ ਹੈ ਕਿ 14 ਵਾਲੀ ਮੀਟਿੰਗ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਖੁਦ ਹਾਜ਼ਰ ਹੋਣਗੇ। ਇਹ ਸੀ ਸੰਖੇਪ ਜਿਹੀ ਕਹਾਣੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਸ਼ਖਸੀਅਤਾਂ ਮੇਰੇ ਸਾਹਮਣੇ ਬੈਠੇ ਆ, ਜਿਹੜੇ ਸੰਘਰਸ਼ੀਲ ਨੌਜਵਾਨ ਤੇ ਬਾਬੇ ਇਹ ਸਿਦਕ ਦਿਲੀ ਦੇ ਨਾਲ ਡਟੇ ਹੋਏ ਨੇ ਇਸ ਮੋਰਚੇ ਦੇ ਉੱਤੇ। ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਕਿ ਉਹ ਕੀ ਉਹਨਾਂ ਦੀ ਜਾਣ ਪਛਾਣ ਹੈ, ਉਹ ਕੀ ਕਹਿੰਦੇ ਨੇ ਇਸ ਸੰਘਰਸ਼ ਦੇ ਬਾਰੇ ਚ। ਤੇ ਮੈਂ ਕੱਲੇ ਕੱਲੇ ਨੂੰ ਪੁੱਛਣ ਜਾ ਰਿਹਾ। ਸਭ ਤੋਂ ਪਹਿਲਾਂ ਮੈਂ ਸ਼ੁਰੂ ਕਰਾਂਗਾ ਸੱਜੇ ਪਾਸੇ ਤੋਂ, ਮੇਰੇ ਸੱਜੇ ਪਾਸੇ ਤੋਂ। ਹਾਂਜੀ ਨੌਜਵਾਨ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ।
ਹਾਂ।
ਤੇ ਮੈਂ ਪਿੰਡ ਖਨਾਲ ਖੁਰਦ, ਜ਼ਿਲ੍ਹਾ ਸੰਗਰੂਰ, ਤੇ ਸਾਡੀ ਇਕਾਈ ਦਿੜਬਾ ਹੈ ਜੀ।
ਓਕੇ, ਕਿੰਨੇ ਸਮੇਂ ਤੋਂ ਇੱਥੇ ਆਏ ਹੋਏ ਹੋ ਤੁਸੀਂ?
ਅਸੀਂ ਜੀ 13 ਫਰਵਰੀ ਤੋਂ ਲਗਾਤਾਰ ਆ ਰਹੇ ਹਾਂ ਜੀ।
13 ਫਰਵਰੀ ਤੋਂ ਲਗਾਤਾਰ। ਇਹ ਟਰਮ ਵਾਰੀ ਵਾਰੀ ਸਿਰ ਆਉਂਦੇ ਹੋ ਤੁਸੀਂ ਜਾਂ ਤੁਸੀਂ ਹੀ ਪੱਕੇ ਬੈਠੇ ਹੋ?
ਨਹੀਂ, ਠੀਕ, ਜਦੋਂ ਵਿਹਲੇ ਹੁੰਦੇ ਅਸੀਂ ਮੰਨ ਲਓ ਆ ਵੀ ਜਾਂਦੇ ਜੀ।
ਅੱਛਾ।
ਹਫ਼ਤੇ 'ਚ ਮੰਨ ਲਓ 5 ਕੁ ਦਿਨ ਤਾਂ ਅਸੀਂ ਪੱਕੇ ਆਉਣੇ ਜੀ, ਬਾਕੀ ਵਾਰੀਆਂ ਦੇ ਰੂਪ ਵਿੱਚ ਅਸੀਂ ਆਉਂਦੇ।
ਪੱਕੇ ਆਉਂਦੇ ਹੋ। ਠੀਕ ਹੈ, ਬਾਕੀ ਕੁਝ ਘਰ ਦੇ ਕੰਮ ਵਗੈਰਾ ਉਹ ਕਰਦੇ ਰਹਿੰਦੇ ਹੋ, ਫਿਰ ਤੁਹਾਡੀ ਥਾਂ ਦੇ ਉੱਤੇ ਹੋਰ ਆ ਜਾਂਦੇ ਹੋਣਗੇ।
ਹਾਂ। ਹਾਂਜੀ ਹਾਂ, ਲਗਾਤਾਰ ਆ ਰਹੇ ਨੇ ਜੀ ਉਰੇ।
ਓਕੇ। ਹਾਂ, ਤੁਸੀਂ ਇਹਨਾਂ ਨੂੰ ਦਿਓ। ਹਾਂ, ਤੁਹਾਡਾ ਨਾਮ, ਪਿੰਡ ਉਹੀ ਜਿਹੜਾ ਕੁਛ ਇਹਨਾਂ ਨੂੰ ਪੁੱਛੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹਾਂਜੀ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ।
ਪਿੰਡ ਖਨਾਲ ਖੁਰਦ।
ਖਨਾਲ ਖੁਰਦ।
ਹਾਂਜੀ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨਾਲ ਜੁੜੇ ਹੋਏ ਹਾਂ।
ਸਿੱਧੂਪੁਰ ਨਾਲ, ਮੇਰੇ ਖਿਆਲ ਸਾਰੇ ਪੰਜੇ ਹੀ ਸਿੱਧੂਪੁਰ ਨਾਲੋਂ। ਅੱਛਾ, ਤੇ ਕਿੰਨੇ ਸਮੇਂ ਤੋਂ ਇੱਥੇ ਹੋ ਤੁਸੀਂ?
ਅਸੀਂ 13 ਫਰਵਰੀ ਤੋਂ ਇੱਥੇ ਹੀ ਹਾਂ ਜੀ।
ਇਹਨਾਂ ਨਾਲ ਦੋਸਤੀ ਹੈ ਤੇਰੀ?
ਹਾਂਜੀ, ਸਾਰੇ ਦੋਸਤ ਨੇ, ਬੇਅੰਤ ਸਿੰਘ।
ਇਕੱਠੇ। ਅੱਛਾ, ਇਹ ਬਜ਼ੁਰਗ, ਇਹ ਕਮਾਂਡਰ ਨੇ ਤੁਹਾਡੇ?
ਹਾਂਜੀ ਹਾਂ, ਅਸੀਂ ਇਕੱਠੇ।
ਠੀਕ ਹੈ।
ਉਰੇ ਇਕੱਠੇ ਹੀ ਰਹਿੰਦੇ ਹਾਂ ਜੀ।
ਤੇ ਮਤਲਬ ਕੀ ਇਰਾਦਾ ਤੁਹਾਡਾ ਫਿਰ, ਜਮਾ ਅੰਤ ਤੱਕ ਨਿਭੋਗੇ?
ਹਾਂਜੀ ਹਾਂ, ਜਿੰਨਾ ਟਾਈਮ
ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਹਾਂ, ਜਿੰਨਾ ਟਾਈਮ ਜਿੱਤ ਨਹੀਂ ਅਸੀਂ ਡਟੇ ਰਹਾਂਗੇ ਜੀ।
ਸੰਘਰਸ਼ 'ਚ ਡਟੇ ਰਹੋਗੇ? ਓਕੇ, ਅੱਗੇ ਦੇ। ਹਾਂਜੀ, ਕਮਾਂਡਰ ਇਨ ਚੀਫ।
ਹਾਂਜੀ।
ਕੀ ਸ਼ੁਭ ਨਾਮ ਦੱਸਿਓਗੇ?
ਸਾਡਾ ਸ਼ੁਭ ਨਾਮ ਹੈ ਜੀ ਗੁਲਾਬ ਸਿੰਘ।
ਗੁਲਾਬ ਸਿੰਘ।
ਹਾਂਜੀ।
ਪਿੰਡ?
ਸਾਦੀ ਹੀਰੀ ਇਕਾਈ ਦੇ ਨਾਲ ਪਿੰਡ ਸਾਦੀ ਹੀਰੀ। ਤੇ ਜਿਹੜੀ ਇਹ ਸਾਡਾ ਸੰਘਰਸ਼ ਹੈ, ਇਹਦੇ ਮੁਤਾਬਕ ਮੈਂ 13 ਫਰਵਰੀ ਤੋਂ ਲਗਾਤਾਰ ਇਸ ਸੰਘਰਸ਼ ਦੇ ਵਿੱਚ ਆਇਆ ਹੋਇਆ। ਜਿੰਨਾ ਚਿਰ ਇਹ ਸੰਘਰਸ਼ ਸਾਡਾ ਮੁੱਕਦਾ ਨਹੀਂ, ਓਨਾ ਚਿਰ ਜਾਣਾ ਵੀ ਹੈ ਨਹੀਂ। ਡੱਲੇਵਾਲ ਸਾਹਿਬ ਦੇ ਨਾਲ ਸਾਡੀ ਸਾਰੀ ਪੂਰੀ ਜਿੰਨੀ ਵੀ ਜਥੇਬੰਦੀ ਹੈ, ਸਾਰੀ ਉਹਦੇ ਬਰਾਬਰ ਖੜ੍ਹੀ ਹੈ।
ਹਾਂਜੀ।
ਜੰਗ ਜਿੱਤ ਕੇ ਜਾਵਾਂਗੇ ਜੀ। ਜਿੰਨਾ ਚਿਰ ਸਾਡਾ ਸੰਘਰਸ਼ ਨਹੀਂ ਮੁੱਕਦਾ, ਸਾਡੀਆਂ ਕੁਰਬਾਨੀਆਂ ਜੋ ਮਰਜ਼ੀ ਹੋ ਜਾਣ, ਅਸੀਂ ਪਿੱਛੇ ਨਹੀਂ ਹਟਣਾ।
ਹਾਂ, ਤੁਹਾਡੇ ਨਾਲ ਮੈਂ ਵਿਸਥਾਰ ਚ ਗੱਲਬਾਤ ਕਰੂੰਗਾ। ਇੱਕ ਰਾਊਂਡ ਆਪਾਂ ਜਾਣ ਪਛਾਣ ਵਾਲਾ, ਤੁਸੀਂ ਇਹਨਾਂ ਨੂੰ ਟਰਾਂਸਮੀਟਰ ਦੇ ਦਿਓ। ਇੱਕ ਮਿੰਟ। ਹਾਂਜੀ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਜੀ ਬੇਅੰਤ ਸਿੰਘ।
ਬੇਅੰਤ ਸਿੰਘ।
ਜੀ।
ਹਾਂਜੀ।
ਪਿੰਡ ਖਨਾਲ ਖੁਰਦ ਜੀ।
ਖਨਾਲ ਖੁਰਦ।
ਜੀ।
ਕਿੰਨੇ ਸਮੇਂ ਤੋਂ ਤੁਸੀਂ ਇੱਥੇ?
13 ਫਰਵਰੀ ਤੋਂ ਜੀ।
13 ਫਰਵਰੀ ਤੋਂ। ਜਥੇਬੰਦੀ?
ਸਿੱਧੂਪੁਰ ਜੀ।
ਸਿੱਧੂਪੁਰ। ਪੂਰਾ ਨਾਮ? ਭਾਰਤੀ ਕਿਸਾਨ ਯੂਨੀਅਨ।
ਹਾਂ ਜੀ, ਹਾਂ।
ਸਿੱਧੂਪੁਰ।
ਜੀ।
ਅੱਛਾ, ਇਸੇ ਦੇ ਆਗੂ ਨੇ ਆਪਣੇ ਜਗਜੀਤ ਸਿੰਘ ਡੱਲੇਵਾਲ?
ਜੀ, ਜੀ।
ਠੀਕ ਹੈ। ਹਾਂਜੀ, ਇਹਨਾਂ ਨੂੰ ਦਿਓ।
ਤੁਹਾਡਾ ਸ਼ੁਭ ਨਾਮ? ਹਾਂਜੀ।
ਗੁਰਨਾਮ ਸਿੰਘ ਜੀ, ਪਿੰਡ ਰਾਣੀ ਵਾਲਾ, ਜ਼ਿਲ੍ਹਾ ਮੁਕਤਸਰ, ਤਹਿਸੀਲ ਮਲੋਟ, ਡਾਕਖਾਨਾ ਖਾਸ ਰਾਣੀ ਵਾਲਾ।
ਅੱਛਾ, ਆਪਣਾ ਗੁਰਨਾਮ ਸਿੰਘ ਨੂੰ ਦੱਸਿਆ ਨਾ?
ਹਾਂਜੀ, ਗੁਰਨਾਮ ਸਿੰਘ।
ਓਕੇ, ਜਥੇਬੰਦੀ ਦਾ ਨਾਂ ਕੀ ਹੈ ਤੁਹਾਡਾ?
ਜਗਜੀਤ ਸਿੰਘ ਡੱਲੇਵਾਲ।
ਜਗਜੀਤ ਸਿੰਘ ਡੱਲੇਵਾਲ।
ਹਾਂਜੀ।
ਉਲਟਾ ਹੋ ਗਿਆ। ਅੱਛਾ ਜੀ, ਕਿੰਨੇ ਸਮੇਂ ਤੋਂ ਇੱਥੇ ਤੁਸੀਂ?
13 ਫਰਵਰੀ ਤੋਂ ਅਸੀਂ ਇੱਥੇ ਆਏ ਹਾਂ ਟਰਾਲੀ ਲੈ ਕੇ ਜੀ।
ਓਕੇ।
ਹਾਂਜੀ।
ਠੀਕ ਹੈ, ਤੇ ਲਗਾਤਾਰ ਡਟੇ ਰਹੋਗੇ?
ਹਾਂਜੀ, ਜਿੰਨਾ ਚਿਰ ਡੱਲੇਵਾਲ ਸਾਹਿਬ ਬੈਠੇ ਓਨਾ ਚਿਰ ਸਾਥ ਦੇਵਾਂਗੇ ਜੀ।
ਹਾਂ, ਓਕੇ, ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਮਤਲਬ ਇਹ।
ਮੋਰਚਾ ਜਿੱਤ ਕੇ ਫਿਰ ਜਾਵਾਂਗੇ ਜੀ।
ਠੀਕ ਹੈ, ਅੱਗੇ।
ਹਾਂਜੀ। ਠੀਕ ਹੈ ਸਾਰਾ ਬੋਲੋ।
ਲਓ ਜੀ।
ਹਾਂਜੀ, ਕੀ ਸ਼ੁਭ ਨਾਮ ਹੈ ਤੁਹਾਡਾ?
ਬਲਵੰਤ ਸਿੰਘ ਜੀ।
ਬਲਵੰਤ ਸਿੰਘ, ਕਿਹੜਾ ਪਿੰਡ ਹੈ?
ਰਾਣੀ ਵਾਲਾ ਜੀ।
ਰਾਣੀ ਵਾਲਾ।
ਹਾਂਜੀ।
ਕਿਹੜੇ ਜ਼ਿਲ੍ਹੇ ਚ ਹੈ ਇਹ?
ਇਹ ਮੁਕਤਸਰ ਜ਼ਿਲ੍ਹਾ ਜੀ।
ਮੁਕਤਸਰ। ਤੁਹਾਡਾ ਵੀ ਮੁਕਤਸਰ ਜ਼ਿਲ੍ਹਾ?
ਜੀ, ਇੱਕੇ ਪਿੰਡੋਂ।
ਇੱਕੋ ਪਿੰਡੋਂ। ਅੱਛਾ ਅੱਛਾ।
ਮੁਕਤਸਰ ਜ਼ਿਲ੍ਹਾ, ਤਹਿਸੀਲ ਮਲੋਟ।
ਮਲੋਟ। ਕਦੋਂ ਤੋਂ ਆਏ ਹੋਏ ਹੋ ਤੁਸੀਂ ਇੱਥੇ?
ਅਸੀਂ 13 ਫਰਵਰੀ ਦੀ ਆਏ ਹਾਂ ਜੀ।
13 ਫਰਵਰੀ ਤੋਂ ਲਗਾਤਾਰ ਇੱਥੇ ਹੋ ਕਿ ਵਿੱਚ ਦੀ ਆ ਜਾ ਜਾਂਦੇ?
ਆਏ।
ਅੱਛਾ, ਬਾਰੀ ਬਾਰੀ ਸਿਰ ਆਈ ਜਾਂਦੇ ਹੋ, ਤੁਹਾਡੀ ਥਾਂ ਤੇ ਕੋਈ ਹੋਰ ਆ ਜਾਂਦਾ।
ਹਾਂਜੀ।
ਠੀਕ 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 ਹੈ। ਤੇ ਚਲੋ, ਤੁਸੀਂ ਇਹਨਾਂ ਨੂੰ ਬਜ਼ੁਰਗਾਂ ਨੂੰ ਦੇ ਦਿਓ, ਜਾਂ ਅਗਰ ਇਹਦੇ ਤੇ ਕੋਈ ਵਿਸਥਾਰ ਸਹਿਤ ਗੱਲ ਕਰਨੀ ਹੋ ਤੁਹਾਨੂੰ ਉਸ ਤੋਂ ਬਾਅਦ ਸੋਚ ਲਿਓ।
ਸਾਡਾ ਇਹ ਕਰੋ ਜੀ।
ਹਾਂ, ਨਹੀਂ, ਕੋਈ ਗੱਲ ਨਹੀਂ। ਜੇ ਜਦੋਂ ਆਪਾਂ ਗੱਲ ਚੱਲਦੀ ਹੁੰਦੀ ਹੈ ਉਦੋਂ ਕਈ ਵਾਰੀ ਮਨ ਦੇ ਵਿੱਚ ਆ ਜਾਂਦੀ ਹੈ, ਉਹ ਦੁਬਾਰੇ ਹੱਥ ਖੜਾ ਕਰਕੇ ਮੇਰੇ ਕੋਲ ਲੈ ਲਿਓ ਟਾਈਮ। ਹਾਂ, ਹਾਂਜੀ। ਹਾਂਜੀ, ਹੁਣ ਤੁਸੀਂ ਆਪਣੀ ਗੱਲ ਕਹਿ ਸਕਦੇ ਹੋ।
ਵਾਹ ਜੀ ਵਾਹ, ਬਹੁਤ ਯੋਧੇ ਨੇ ਬੰਦੇ ਬਈ, ਗੁਰੂ ਚੜ੍ਹਦੀ ਕਲਾ ਰੱਖੇ।
ਕੋਈ ਨਹੀਂ, ਤੁਸੀਂ ਬੋਲੀ ਚੱਲੋ।
ਹਾਂਜੀ, ਦੱਸੋ।
ਇੱਕ ਤੇ ਆਪਣੇ ਤੌਰ ਦੇ ਉੱਤੇ ਤੁਸੀਂ ਪਿਛਲੇ ਸੰਘਰਸ਼ ਦੇ ਵਿੱਚ ਵੀ ਜਿਹੜੇ ਹੈਗੇ ਆ ਡਟੇ ਰਹੇ ਹੋ। ਪਹਿਲਾਂ ਸਿੰਘੂ ਬਾਰਡਰ ਤੇ ਸੀ ਜਾਂ ਟਿੱਕਰੀ ਬਾਰਡਰ ਤੇ ਸੀ?
ਅਸੀਂ ਟਿੱਕਰੀ ਬਾਰਡਰ ਤੇ ਸੀ।
ਟਿੱਕਰੀ ਬਾਰਡਰ ਤੇ ਸੀ।
ਹਾਂਜੀ।
ਤੋਂ ਟਿੱਕਰੀ ਬਾਰਡਰ ਦੇ ਉੱਤੇ ਕਿੰਨਾ ਸਮਾਂ ਰਹੇ ਤੁਸੀਂ?
ਅਸੀਂ 13 ਮਹੀਨੇ ਰਹੇ ਜੀ ਲਗਾਤਾਰ।
ਲਗਾਤਾਰ?
ਹਾਂਜੀ, 13 ਮਹੀਨੇ ਲਗਾਤਾਰ ਮੈਂ ਪੱਕਾ ਹੀ ਮੌਜੂਦ ਰਿਹਾ।
ਜਦੋਂ ਜਾਣੀ ਸੰਘਰਸ਼ ਦੀ ਸਮਾਪਤੀ ਹੋਈ ਆ, ਉਦੋਂ ਤੁਸੀਂ ਵਾਪਸ ਆਏ?
ਹਾਂਜੀ, ਬਿਲਕੁਲ, ਸਮਾਪਤੀ ਹੋਣ ਤੋਂ ਬਾਅਦ ਹੀ ਅਸੀਂ ਉੱਠ ਕੇ ਆਏ ਹਾਂ ਉੱਥੋਂ।
ਅੱਛਾ, ਉਦੋਂ ਜਦੋਂ ਉੱਠੇ ਸੀਗੇ, ਉਦੋਂ ਇੱਕ ਵਾਰੀ ਮੰਗਾਂ ਉਹਨਾਂ ਨੇ ਮੰਨ ਲਈਆਂ ਸੀ?
ਹਾਂਜੀ, ਇੱਕ ਵਾਰੀ ਉਹਨਾਂ ਨੇ ਸਾਡੇ 'ਚ ਇਹ ਪ੍ਰਚਾਰ ਹੋ ਗਿਆ ਵੀ ਸਾਡੇ ਤੁਹਾਡੇ ਜਿੰਨੇ ਕਾਲੇ ਕਾਨੂੰਨ ਨੇ ਇਹ ਰੱਦ ਕਰੇ ਗਏ, ਜਿਹੜੀਆਂ ਤੁਹਾਡੀਆਂ MSP ਦੀਆਂ ਮੰਗਾਂ ਨੇ, ਇਹ ਤੁਹਾਡੀਆਂ ਮਨਜ਼ੂਰ ਕਰੀਆਂ ਗਈਆਂ, ਆਪਾਂ ਜੰਗ ਜਿੱਤ ਲਿਆ।
ਹੂੰ
ਅਸੀਂ ਲਾਲਾ ਲਾਲਾ ਕਰਕੇ ਸਾਡੇ ਲੋਕ ਸਾਰੇ ਉੱਠ ਕੇ ਆ ਗਏ। ਉਹਨਾਂ ਨੇ ਦੁਬਾਰੇ ਉਹਨਾਂ ਤੇ ਕੋਈ ਸੁਣਵਾਈ ਨਹੀਂ ਕਰੀ, ਸਾਨੂੰ ਦੁਬਾਰੇ ਸੰਘਰਸ਼ ਕਰਨਾ ਪੈ ਗਿਆ।
ਉਦੋਂ ਸੁਣਿਆ ਜਾਂਦਾ ਜਾਂ ਕਾਫੀ ਇਹ ਚਰਚਾ ਦਾ ਵਿਸ਼ਾ ਵੀ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਸੀਗਾ ਕਿ ਤੁਸੀਂ ਮਤਲਬ ਹਜੇ ਨਾ ਜਾਓ ਇੱਥੋਂ, ਕੁਝ ਟਾਈਮ ਹੋਰ ਲਾ ਲਓ, ਸਰਕਾਰ ਹੁਣ ਝੁਕੀ ਹੋਈ ਆ, ਆਪਾਂ ਇੱਥੋਂ ਪੱਕੀ ਤਰ੍ਹਾਂ ਮੰਗਾਂ ਦੀਆਂ ਪੂਰਤੀ ਕਰਾ ਕੇ ਚੱਲੀਏ ਇੱਥੋਂ।
ਹਾਂ ਜੀ, ਉਸ ਸਮੇਂ 'ਚ ਜਗਜੀਤ ਸਿੰਘ ਡੱਲੇਵਾਲ ਨੇ ਸਾਡੀਆਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰੀ ਸੀ ਵੀ ਜਿੰਨਾ ਚਿਰ ਇਹ ਆਪਣੇ ਕਾਲੇ ਕਾਨੂੰਨਾਂ ਦੇ ਉੱਤੇ ਆਪਣੇ ਦਸਤਖਤ ਕਰਕੇ ਆਪਾਂ ਨੂੰ ਨਹੀਂ ਦਿੰਦੇ, ਓਨਾ ਚਿਰ ਤੁਸੀਂ ਨਾ ਉੱਠੋ, ਇਹ ਤੁਹਾਡੇ ਨਾਲ ਠੱਗੀ ਕਰਨਗੇ, ਇਹ ਤੁਹਾਡੇ ਨਾਲ ਲਾਲਚ ਦਿੱਤਾ।
ਹੂੰ
ਅੱਜ ਵੀ ਉਹਨਾਂ ਦਾ ਉਹੀ ਚਾਲ ਚੱਲੀ ਹੋਈ ਹੈ, ਜਿਹੜੀ ਚਾਲ ਤੇ ਉਹ ਚੱਲਦੇ ਨੇ, ਉਹ ਚਾਲ ਦੇ ਮੁਤਾਬਕ ਸਾਡੇ ਮਰਨ ਵਰਤ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਨੂੰ ਮਜਬੂਰ ਹੋ ਕੇ ਬੈਠਣਾ ਪਿਆ ਕਿ ਜਦੋਂ ਬੇਬਸ ਹੋ ਗਿਆ।
ਹੂੰ ਅੱਛਾ, ਇਸ ਸਮੇਂ ਦੌਰਾਨ ਮੈਂ ਜਿਹੜਾ ਦੂਸਰਾ ਦੌਰ ਚੱਲਿਆ, ਇਹਦੇ ਚ ਕਿੰਨੇ ਕੁ ਕਿਸਾਨਾਂ ਦੀ ਸ਼ਹਾਦਤ ਹੋ ਗਈ?
ਇਹਦੇ ਸਾਡੇ ਜੀ ਘੱਟੋ ਘੱਟ 750 ਦੇ ਕਰੀਬ ਸਾਡੇ।
ਨਹੀਂ, ਉਹ ਤਾਂ ਪਹਿਲਾਂ ਵਾਲੇ ਸੀ, ਜਿਹੜਾ ਨਵਾਂ ਜਦੋਂ ਚੱਲਿਆ ਫਰਵਰੀ ਤੋਂ ਬਾਅਦ ਹੁਣ ਤੱਕ, ਜਿਵੇਂ ਇੱਕ ਸ਼ੁਭਕਰਨ ਜੀ ਦੀ ਸ਼ਹਾਦਤ ਹੋਈ ਆ, ਹੋਰ ਵੀ ਬਹੁਤ ਸਾਰੇ ਜਿਹੜੇ ਬਾਰਡਰਾਂ ਦੇ ਉੱਤੇ ਜਿਹੜੇ ਹੈਗੇ ਆ ਉਹ ਵੱਖ-ਵੱਖ ਤਰ੍ਹਾਂ ਦੀਆਂ ਤੰਗੀਆਂ ਤਰੁਸ਼ੀਆਂ ਦੇ ਵਿੱਚ ਵੀ ਕਈਆਂ ਦੀ ਮਤਲਬ ਜਿਹੜੀ ਹੈਗੀ ਆ ਜਾਨ ਜਾਂਦੀ ਰਹੀ।
ਹਾਂ ਜੀ, ਹੋ ਹੀ ਜਣੀ ਇਹਦੀ ਕੋਈ ਗਿਣਤੀ ਨਹੀਂ, ਕਿਉਂ ਜਿਹੜਾ ਸਭ ਤੋਂ ਮੇਨ ਮਸਤਕ ਦੀ ਉਹ ਤਾਂ ਸ਼ੁਭਕਰਨ ਸਿੰਘ ਦੀ ਹੈ, ਜਿਹੜਾ ਸਭ ਤੋਂ ਵੱਡੀ ਅਸਲੀ ਪਹਿਲੀ ਸ਼ਹੀਦੀ ਪ੍ਰਾਪਤ ਕਰੀ ਹੈ।
ਹਾਂ। ਹੂੰ
ਬਾਕੀ ਸਾਡੇ ਕੁਛ ਤੰਬੂਆਂ ਦੇ ਵਿੱਚ ਕੁਛ ਕਮਜ਼ੋਰੀ ਦੇ ਕਾਰਨ ਲਾ ਲਓ ਜਾਂ ਕਿਸੇ ਪੈਸੇ ਦੇ ਕਮਜ਼ੋਰੀ 'ਚ ਕਰਜ਼ਾ ਉੱਤੋਂ ਦੀ ਪੈ ਗਿਆ, ਪਈਆਂ ਨੇ ਉਹਨਾਂ।
ਆਹ ਤੇ ਮੁਸ਼ਕਲਾਂ ਵੀ ਹੁੰਦੀਆਂ ਇੱਥੇ ਮਤਲਬ, ਤੇ ਅਖਬਾਰਾਂ ਦੇ ਵਿੱਚ ਇਹ ਆਇਆ ਤਕਰੀਬਨ, ਜਾਂ ਕਈ ਮਤਲਬ ਆਗੂਆਂ ਦੀ ਭਾਸ਼ਣ ਦੇ ਵਿੱਚ ਵੀ ਸੁਣਿਆ ਵੀ ਤਕਰੀਬਨ 40 ਦੇ ਕਰੀਬ ਹੁਣ ਤੱਕ ਸ਼ਹੀਦ ਹੋ ਚੁੱਕੇ ਨੇ ਕਿਸਾਨ।
ਹਾਂ ਜੀ, ਸਾਨੂੰ ਥੋੜਾ ਜਿਹਾ ਇਸ ਕਰਕੇ ਘੱਟ ਪਤਾ ਲੱਗਦਾ, ਇੱਕ ਤਾਂ ਉਹਦੇ ਅਖਬਾਰ ਨਹੀਂ ਆਉਂਦਾ, ਜਾਣੀ ਪੂਰੀ ਡਿਟੇਲ ਨਹੀਂ ਮਿਲਦੀ।
ਹੂੰ
ਹੁਣ ਤੁਹਾਡੇ ਮੇਰੇ ਵਰਗਿਆਂ ਤੋਂ ਫੋਨਾਂ ਫਾਨਾਂ ਤੋਂ ਸੁਣ ਕੇ ਉਹਨਾਂ ਕਹੀ ਜ਼ਿਲ੍ਹਾ ਵੀ 40-50 ਦੇ ਕਰੀਬ ਸਾਡੇ ਕਿਸਾਨ ਹੁਣ ਵੀ ਸ਼ਹੀਦੀ ਪਾ ਚੁੱਕੇ ਨੇ, ਤੇ ਇਹ ਸ਼ਹੀਦੀਆਂ ਦਾ ਜੀ ਪੈਂਦੀਆਂ ਹੀ ਰਹਿਣਗੀਆਂ ਜਿੰਨਾ ਚਿਰ ਸਾਡਾ ਇਹ ਸੰਘਰਸ਼ ਸਿਰੇ ਨਹੀਂ ਲੱਗਦਾ।
ਹੂੰ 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 ਹੂੰ
ਅਗਰ ਸਰਕਾਰ ਜੇ ਚਾਹੇ
ਠੀਕ ਹੈ। ਤੁਹਾਨੂੰ ਕਿਵੇਂ ਲੱਗਦਾ ਹੈ ਕਿ ਇੰਨੀ ਅੜੀਅਲ ਸਰਕਾਰ ਹੈ ਜਿਹੜੀ ਸਾਡੇ ਲੋਕਾਂ ਦੇ ਵਿੱਚ ਵੀ ਐਂ ਲੱਗਦਾ ਸੀ ਵੀ ਹਰਿਆਣੇ ਦੇ ਵਿੱਚ ਤੇ ਹਾਰੂਗੀ, ਹਰਿਆਣੇ 'ਚ ਦੁਬਾਰਾ ਜਿੱਤ ਗਈ, ਦੇਖਣ ਨੂੰ ਐਂ ਲੱਗਦਾ ਵੀ ਇਹ ਤਾਂ ਨਹੀਂ ਮੰਨਦੇ ਹੈਗੇ, ਤੇ ਹੁਣ ਵੀ ਤੁਸੀਂ ਦੇਖੋ ਡੱਲੇਵਾਲ ਸਾਹਿਬ ਨੂੰ ਤਕਰੀਬਨ 55 ਦਿਨ ਹੋ ਗਏ ਸੀ ਜਦੋਂ ਉਹਨਾਂ ਨੇ ਉਦੋਂ ਤੱਕ ਕੋਈ ਗੱਲਬਾਤ ਦੀ ਵੀ ਸੱਦਾ ਨਹੀਂ ਦਿੱਤਾ, ਉਦੋਂ ਬਾਅਦ ਹੁਣ ਆ ਕੇ ਕਿਤੇ ਸੱਦਾ ਦਿੱਤਾ ਉਹਨੇ, ਤੇ ਲੱਗਦਾ ਵੀ ਕਿਹੜੇ ਢੰਗ ਨਾਲ ਤੁਸੀਂ ਉਹਨੂੰ ਮਤਲਬ ਜਿਹੜਾ ਹਰਾਓਗੇ?
ਉਹਨੂੰ ਅਸੀਂ ਇੱਕ ਢੰਗ ਨਾਲ ਹਰਾ ਸਕਦੇ ਹਾਂ ਜੀ, ਸਾਡਾ ਏਕਾ ਹੋਵੇ।
ਹੂੰ
ਏਕੇ ਦੇ ਮੁਤਾਬਕ ਸਾਨੂੰ ਇਹਨਾਂ ਨੇ 14 ਫਰਵਰੀ ਦਾ ਦਿਨ ਦਿੱਤਾ।
ਹੂੰ
14 ਫਰਵਰੀ ਦੇ ਦਿਨ ਦੇ ਵਿੱਚ ਜੇ ਸਾਡੇ ਸੰਘਰਸ਼ ਦੇ ਵਿੱਚ ਕੋਈ ਨਾ ਕੋਈ ਸਾਡੀ ਸੁਣਵਾਈ ਕਰਦੇ ਨੇ, ਸਾਡੀ ਸੁਣਵਾਈ ਸਭ ਤੋਂ ਵੱਡੀ ਤਾਂ ਇਹ ਹੈ ਜੀ, ਜਿਹੜੇ ਸਾਡੇ ਤਿੰਨ ਕਾਲੇ ਕਾਨੂੰਨ ਨੇ ਇਹ ਬਿਲਕੁਲ ਹੀ ਮੁੱਢੋਂ ਰੱਦ ਕਰੇ ਜਾਣ, MSP ਦੀ ਗਰੰਟੀ ਕਾਨੂੰਨ ਪੱਕਾ ਬਣਾਇਆ ਜਾਵੇ, ਅੰਬਾਨੀ ਅਡਾਨੀ ਦਾ ਜਿਹੜਾ ਪੈਸਾ ਹੈ, ਜਿਹੜਾ ਅੰਬਾਨੀ ਅਡਾਨੀ ਦਾ ਪੈਸਾ ਜਿਨ੍ਹਾਂ ਕੋਲੇ ਗਿਆ ਹੋਇਆ ਉਹ ਪੈਸਾ ਉਹਨਾਂ ਤੋਂ ਵਸੂਲ ਕਰਿਆ ਜਾਵੇ, ਨਾ ਕਿ ਸਾਡੇ ਜ਼ਿਮੀਂਦਾਰਾਂ ਤੋਂ।
ਹੂੰ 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 ਹੂੰ
ਅੰਬਾਨੀਆਂ ਅਡਾਨੀਆਂ ਨੇ ਪੈਸਾ ਦੇ ਕੇ ਸਾਡੇ ਪੰਜਾਬ ਨੂੰ ਖਰੀਦਿਆ। ਇਹਦੇ ਵਿੱਚ ਵੇਚਣ ਵਾਲੇ ਜਿਹੜੇ ਸਾਡੇ ਮੇਨ ਲੀਡਰ ਨੇ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਜਿਹੜੇ ਗੁਨਾਹਗਾਰ ਨੇ, ਉਹ ਅੱਜ ਲੋਕਾਂ 'ਚ ਅਫਵਾਹ ਉਡਾ ਉਡਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਹੂੰ
ਜਿਹੜੇ ਸਾਡੇ ਪੇਂਡੂ ਲੋਕ ਜ਼ਿਮੀਂਦਾਰ ਨੇ, ਉਹਨਾਂ ਨੂੰ ਇਸ ਚੀਜ਼ ਦੀ ਗਿਆਤਾ ਨਹੀਂ ਹੈਗੀ, ਗਿਆਨ ਨਹੀਂ ਹੈਗਾ। ਉਹ ਉਹਨਾਂ ਲੋਕਾਂ ਦੀ ਮਗਰ ਲੱਗ ਜਾਂਦੇ ਨੇ ਜਿਹੜੇ ਚਮਚੇ ਨੇ, ਭੁੱਕੀ ਦੇ ਭੁੱਖੇ ਨੇ, ਸ਼ਰਾਬ ਦੇ ਭੁੱਖੇ ਨੇ, ਵੋਟਾਂ ਕਰਕੇ ਨੇ। ਉਹ ਵੱਡੇ ਲੋਕ ਨੇ, ਉਹ ਪੈਸਾ ਦੇ ਦੇ ਕੇ ਸਾਡੇ ਲੋਕਾਂ ਨੂੰ, ਆਹ ਗਰੀਬ ਲੋਕਾਂ ਨੂੰ ਸੜਕਾਂ ਤੇ ਬਿਠਾ ਰੱਖਿਆ। ਆਪ ਉਹ ਐਸ਼ ਪ੍ਰਸਤੀ ਕਰਦੇ ਨੇ ਅੰਬਾਨੀ ਅਡਾਨੀ ਦੇ ਪੈਸੇ ਤੇ।
ਹੂੰ ਹੂੰ। ਅੱਛਾ, ਇਸ ਤੋਂ ਬਿਨਾਂ ਹੁਣ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਇਹ ਖਬਰਾਂ ਆਈਆਂ ਨੇ ਤੇ ਮੀਟਿੰਗਾਂ ਵੀ ਹੋਈਆਂ ਨੇ, ਦੂਜਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈਗਾ, ਮਤਲਬ ਉਹ ਉਹਨਾਂ ਦੇ ਆਗੂ ਵੀ ਇੱਥੇ ਵੀ ਆਏ ਸੀਗੇ ਉਹ, ਤੇ ਇਹਦੇ ਤੋਂ ਕਿੰਨੀ ਕੁ ਆਸ ਤੁਹਾਨੂੰ ਲੱਗਦੀ ਆ ਵੀ ਇਕੱਠੇ ਹੋ ਜਾਣਗੇ?
ਦੇਖੋ ਜੀ, ਆਸ ਤਾਂ ਸੱਚੇ ਬੰਦੇ ਤੋਂ ਹੁੰਦੀ ਹੈ, ਝੂਠੇ ਬੰਦੇ ਤੋਂ ਕੋਈ ਆਸ ਨਹੀਂ ਹੁੰਦੀ, ਕਿਉਂਕਿ ਝੂਠਾ ਬੰਦਾ ਦੋਗਲਾ ਹੁੰਦਾ, ਉਹਨੂੰ ਜਿੱਧਰ ਕੁ ਭਾਰੀ ਲੱਗਦਾ ਉੱਧਰ ਹੀ ਝੁਕ ਜਾਂਦਾ।
ਹੂੰ ਹੂੰ
ਸਾਡੀਆਂ 32 ਜਥੇਬੰਦੀਆਂ ਦੇ ਵਿੱਚੋਂ ਅਸੀਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ।
ਹੂੰ।
ਇਹਨਾਂ 'ਚ ਕਿਸੇ ਦੀ ਅੱਖ 'ਚ ਡੱਕਾ ਮਾਰਿਆ ਗਿਆ, ਉਹ ਸਾਡੇ ਸੰਘਰਸ਼ ਨੂੰ ਫੇਲ ਕਰਨਾ ਚਾਹੁੰਦਾ।
ਹਾਂ, ਚਲੋ ਉਹ ਤਾਂ ਜਿਹੜੀਆਂ ਮਤਲਬ ਬਜ਼ੁਰਗੋ ਜਿਹੜੀਆਂ ਬੀਤੇ ਚ ਹੋ ਗਈਆਂ, ਆਪਾਂ ਉਹਨਾਂ ਨੂੰ ਮਤਲਬ ਛੱਡਦੇ ਹੋਏ ਦੇਖੋ, ਇੱਕ ਗੱਲ ਤਾਂ ਹੈ ਕਿ ਪਹਿਲਾਂ ਦੇ ਮੁਕਾਬਲੇ ਇੱਕ ਦੂਜੇ ਦੇ ਖਿਲਾਫ ਜਿਹੜਾ ਬੋਲਣਾ ਬੰਦ ਕੀਤਾ ਤਿੰਨੇ ਫੋਰਮਾਂ ਨੇ।
ਸਾਨੂੰ ਇਹਨਾਂ
ਤਿੰਨੇ ਫੋਰਮਾਂ ਦੀਆਂ ਲਗਾਤਾਰ ਪਾਤੜਾਂ ਦੀ ਦੇਖੋ ਮੀਟਿੰਗ ਹੋਈ ਆ, ਗਾਂਹ ਵੀ ਮੇਰੇ ਖਿਆਲ 24 ਤਰੀਕ ਨੂੰ ਰੱਖੀ ਹੋਈ ਉਹਨਾਂ ਨੇ ਮੀਟਿੰਗ, 24 ਤਰੀਕ ਦੀ ਫੇਰ ਮੀਟਿੰਗ ਹੋਣੀ ਆ। ਇਹਦੇ ਵਿੱਚੋਂ ਮਤਲਬ ਆਸ ਦੀ ਕਿਰਨ ਤਾਂ ਬੱਝਦੀ ਹੈ ਨਾ ਕੁਛ। ਦੇਖੋ, ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ। ਜਿਵੇਂ ਹੁਣ ਤੁਸੀਂ ਇੱਥੇ ਵੀ ਬੈਠੇ ਹੋ, ਇੱਥੇ ਬੈਠੇ ਵੀ ਬੈਠਿਆਂ ਚੋਂ ਵੀ ਕੋਈ ਤੁਹਾਡੇ ਨਾਲ ਦੋ ਕਦਮ ਚੱਲੇਗਾ, ਕੋਈ ਚਾਰ ਕਦਮ ਚੱਲੇਗਾ, ਕੋਈ ਧੁਰ ਤੱਕ ਚੱਲੇਗਾ। ਆਪਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿਣਾ ਚਾਹੀਦਾ ਜਿਹੜਾ ਜਿੰਨੇ ਹੁਣ ਇੱਥੇ ਦੇਖੋ ਕੋਈ ਲੰਗਰ ਦੀ ਸੇਵਾ ਕਰ ਰਿਹਾ, ਸਾਰੇ ਲੜਨ ਵਾਲੇ ਤਾਂ ਨਹੀਂ, ਕੋਈ ਸਾਡੇ ਵਰਗੇ ਨੇ, ਉਹ ਮੀਡੀਆ ਤੇ ਤੁਹਾਡੀ ਖਬਰ ਹੀ ਪਹੁੰਚਾ ਰਹੇ ਨੇ। ਹਰੇਕ ਦਾ ਆਪੋ ਆਪਣਾ ਇੱਕ ਯੋਗਦਾਨ ਹੈ। ਤੋ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਆਪਣੇ ਨਾਲ ਇੱਕ ਕਦਮ ਵੀ ਚੱਲਦਾ, ਉਹ ਮਤਲਬ ਉਹਨੂੰ ਜੀ ਆਇਆਂ ਕਹਿਣਾ ਚਾਹੀਦਾ। ਇਹ ਮੌਕਾ ਨਹੀਂ ਹੈਗਾ ਮੇਰਾ ਖਿਆਲ ਹੈ ਕਿ ਆਪਾਂ ਕਿਸੇ ਤੇ ਕਿੰਤੂ ਪਰੰਤੂ ਕਰੀਏ। ਉਹ ਗੱਲਾਂ ਨੂੰ ਛੱਡੋ, ਉਹ ਬੀਤੇ ਸਮੇਂ ਦੀਆਂ ਗੱਲਾਂ ਬਣ ਗਈਆਂ। ਹੁਣ ਆਪਾਂ ਆਪਣੇ ਵੱਲੋਂ ਜਿਹੜਾ ਹੈਗਾ ਆਸ਼ਾਵਾਦੀ ਹੋ ਕੇ ਮਤਲਬ ਕਰੀਏ। ਤੇ ਹੋਰ ਕਿਸੇ ਨੇ ਕੋਈ ਬੋਲਣਾ ਹੈਗਾ ਇਹਦੇ ਤੇ? ਕਿਸੇ ਦੇ ਮਨ 'ਚ ਕੋਈ ਵਿਚਾਰ ਆਇਆ ਹੋਵੇ ਵੀ ਆਹ ਗੱਲ? ਹਾਂਜੀ, ਨਾਮ ਦੁਬਾਰਾ ਬੋਲਦੀ ਆਪਣਾ। ਆ ਬਜ਼ੁਰਗੋ, ਤੁਹਾਡੇ ਇੰਨੇ ਚਿਰ ਚ ਸੋਚ ਲਓ ਕੋਈ ਨਵੀਂ ਗੱਲ ਰਹਿ ਗਈ ਹੋਵੇ। ਉਹ ਨਾਟਕ ਵਾਲਾ ਤਾਂ ਆਪਾਂ ਬਾਅਦ ਚ ਕਰਾਂਗੇ। ਹਾਂ, ਕੋਈ ਆ ਗਈ ਤਾਂ ਦੁਬਾਰੇ। ਹਾਂਜੀ,
ਹਾਂਜੀ, ਮੇਰੇ ਨੂੰ ਕਰਮਜੀਤ ਸਿੰਘ ਹੈ ਜੀ, ਪਿੰਡ ਛੋਟੀ ਖਨਾਲ ਤੋਂ ਜੀ, ਖਨਾਲ ਖੁਰਦਾ ਵਾਸੀ ਹਾਂ।
ਓਕੇ, ਬਿਲਕੁਲ।
ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਮੰਨ ਲਓ ਦੂਜੀਆਂ ਪਾਰਟੀਆਂ ਦੇ ਨੇ, ਉਹ ਇੱਕ ਤਰ੍ਹਾਂ ਆਪਾਂ ਨੂੰ ਧਰਮ ਤੋਂ ਅਲੱਗੇ ਹੀ ਕਰ ਰਹੀਆਂ ਨੇ, ਕਿਉਂਕਿ ਆਪਣੇ ਜਿਹੜੇ ਉਰੇ ਬੈਠੇ ਆਪਣਾ ਧਰਮ ਕਿਸਾਨੀ ਆ ਪਹਿਲਾਂ।
ਹੂੰ ਹੂੰ ਹੂੰ
ਇਹ ਛੋਟੀ ਮੱਤ ਦੇ ਲੋਕ ਹੁੰਦੇ ਜਿਹੜੇ ਆਗੂਆਂ ਪਿੱਛੇ ਲੱਗ ਕੇ ਆਪਦਾ ਸਾਰਾ ਛੱਡ ਦਿੰਦੇ ਨੇ।
ਹੂੰ
ਠੀਕ ਆ, ਆਗੂਆਂ ਵਿੱਚ ਛੋਟੀ ਮੋਟੀ ਕਾਨਮੀਨ ਹੋ ਸਕਦੀ ਹੈ, ਕੋਈ ਮਤਭੇਦ ਹੋ ਸਕਦਾ, ਪਰ ਆਪਾਂ ਆਪਦੇ ਧਰਮ ਦੇ ਤਾਂ ਰਹੋ ਨਾ। ਆਪਾਂ ਲੜਨੀ ਆਪਾਂ ਕਿਸਾਨੀ ਪਿੱਛੇ ਦਾ, ਆਪਾਂ ਆਗੂ ਕੀ ਦੇਖਣਾ, ਆਗੂ ਵੀ ਆਪਣੇ ਬਣਾਏ ਹੋਏ ਨੇ।
ਹੂੰ ਹੂੰ।
ਇਸ ਕਰਕੇ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਆਪਣੇ ਧਰਮ ਪਿੱਛੇ ਲੱਗੋ, ਆਪਣਾ ਧਰਮ ਕਿਸਾਨੀ, ਆਪਾਂ ਧਰਮ ਪਿੱਛੇ ਹੀ ਲੜੋ।
ਤਾਂ ਹੀ ਆਪਾਂ ਅੱਗੇ ਸੌਖੇ ਰਹਿ ਸਕਦੇ ਹਾਂ, ਨਹੀਂ ਵੱਖ-ਵੱਖ ਹੋ ਕੇ ਆਪਾਂ ਨੂੰ ਪਾੜ ਕੇ ਤੇ ਉਹਨਾਂ ਨੇ ਰਾਜ ਕਰਨਾ।
ਠੀਕ ਹੈ।
ਬਾਅਦ ਚੋਂ ਮੰਨ ਲਓ ਇਕੱਠੇ ਹੋਣ ਦਾ ਕੋਈ ਫਾਇਦਾ ਨਹੀਂ। ਅੱਜ ਆਪਣੇ ਕੋਲ ਟਾਈਮ ਹੈ, ਸਭ ਕੁਝ ਹੈ, ਤੁਸੀਂ ਆਓ ਆਓ ਉਰੇ।
ਠੀਕ ਹੈ। ਹੋਰ ਕੋਈ ਤੁਹਾਡੇ ਤੋਂ ਪਿੱਛੇ ਖੜਿਆ, ਤੁਸੀਂ ਬੋਲਣਾ ਚਾਹੁੰਦੇ ਹੋ, ਬੋਲ ਸਕਦੇ ਹੋ, ਕੋਈ ਗੱਲ ਨਹੀਂ। ਮੈਂ ਕਵਰ ਕਰ ਲਿਆ ਤੁਹਾਡਾ, ਵਿੱਚ ਦੀ ਆ ਗਿਆ ਹੈਗਾ, ਤੂੰ ਬੋਲਣਾ ਚਾਹੁੰਦੇ ਹੋ, ਕੈਮਰਾ ਫੋਕਸ ਕਰਦਾ।
ਬੋਲ ਬਈ, ਐਡੀ ਕਿਹੜਾ ਕੋਈ ਬੜੀ ਗੱਲ ਹੈ।
ਅੱਛਾ, ਤੁਹਾਡੇ ਚੋਂ ਇਧਰੋਂ ਕੋਈ?
ਨੌ ਤੇ ਪਿੰਡ ਦਾ ਐਡਰੈਸ ਤਾਂ ਦੇ ਦਿਓ। ਪੜਿਆ ਲਿਖਿਆ ਤੂੰ।
ਹਾਂ, ਚਲੋ ਆਪਣਾ ਆਪਣਾ ਨਾਮ ਹੀ ਦੱਸ ਦਿਓ। ਇਹ ਲਓ।
ਆਹੀ ਘੱਟ ਸਾਡੇ ਨੂੰ।
ਥੋੜਾ ਮੋਟਾ
ਇੱਕ ਮਿੰਟ ਤੁਹਾਡਾ ਇੱਕ ਮਿੰਟ, ਮੈਂ ਕੈਮਰਾ ਤੁਹਾਡੇ ਤੇ ਫੋਕਸ ਕਰਦਾ।
ਪਿੰਡ ਦਾ ਤੇ ਕਿਹੜੀ ਜਥੇਬੰਦੀ? ਸਾਡਾ ਸਿੱਧੂ ਜਥੇਬੰਦੀ ਆ, ਅਸੀਂ ਉਸ ਦੇ ਵਿੱਚ ਆਏ ਹਾਂ।
ਹਾਂਜੀ, ਕੀ ਸ਼ੁਭ ਨਾਮ ਤੁਹਾਡਾ?
ਹਾਂ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਪਿੰਡ ਛਾਹੜ ਤੋਂ ਜੀ।
ਕਿਹੜਾ? ਛਾਹੜ?
ਹਾਂਜੀ।
ਕਿਹੜੇ ਜ਼ਿਲ੍ਹੇ ਚ ਹੈ?
ਸੰਗਰੂਰ ਜ਼ਿਲ੍ਹੇ ਚ ਹੈ ਜੀ।
ਸੰਗਰੂਰ ਜ਼ਿਲ੍ਹੇ ਚ। ਕਦੋਂ ਆਏ ਸੀ ਇੱਥੇ?
ਬਲਾਕ ਦਿੜਬਾ। ਸਾਨੂੰ ਕਾਫੀ ਦਿਨ ਹੋ ਗਏ ਜੀ।
ਤੇ ਜਥੇਬੰਦੀ ਦਾ ਨਾਂ ਕੀ ਹੈ ਤੁਹਾਡੀ ਦਾ?
ਹੈ ਜੀ?
ਜਥੇਬੰਦੀ ਦਾ ਨਾਂ ਕੀ ਹੈ?
ਸਾਡੀ ਆਈ ਸਿੱਧੂਪੁਰਾ ਜਥੇਬੰਦੀ ਹੈ ਜੀ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ।
ਹਾਂਜੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਪਿਛਲੇ ਸੰਘਰਸ਼ 'ਚ ਵੀ ਰਹੇ ਹੋ ਤੁਸੀਂ ਦਿੱਲੀ ਵਾਲੇ 'ਚ?
ਹਾਂਜੀ ਹਾਂ, ਪਿਛਲੀ ਵਾਰ ਵੀ ਆਏ ਸੀ।
ਕਿਹੜੇ ਮੋਰਚੇ ਸੀਗੇ ਉਦੋਂ? ਦਿੱਲੀ ਸਿੰਘੂ ਤੇ ਸੀ ਜਾਂ ਟਿੱਕਰੀ ਤੇ ਸੀ, ਕਿੱਥੇ ਸੀ?
ਟਿੱਕਰੀ ਸੀਗੇ ਅਸੀਂ।
ਟਿੱਕਰੀ ਸੀਗੇ।
ਹਾਂਜੀ।
ਠੀਕ ਹੈ। ਆਹ ਨੌਜਵਾਨ ਨੂੰ ਫੜਾਣਾ। ਉਹ ਕੋਈ ਗੱਲ ਨਹੀਂ, ਨਾਂ ਹੀ ਪੁੱਛਣਾ।
ਨਾ ਦੱਸ ਦੇ।
ਸੰਗਤੇ ਕੋਈ ਇੰਨੀ ਚੀਜ਼ ਨਾਲ ਵੀ ਸੰਗਣ ਲੱਗ ਲੋਕ ਕਮਾਲ ਦੀ ਗੱਲ ਕਹਾ ਤੁਸੀਂ ਇਹ
ਹਾਂਜੀ, ਕੀ ਸ਼ੁਭ ਨਾਮ ਹੈ ਤੁਹਾਡਾ?
ਦਲਵੀਰ ਸਿੰਘ ਹੈ ਜੀ।
ਬਲਵੀਰ ਸਿੰਘ, ਪਿੰਡ ਕਿਹੜਾ ਤੁਹਾਡਾ?
ਛਾਹੜ ਹੈ ਜੀ।
ਤੁਹਾਡਾ ਵੀ ਛਾਹੜ, ਦੋਨੋਂ ਇੱਕੋ ਪਿੰਡ ਤੋਂ?
ਹਾਂ ਜੀ।
ਇਹ ਵੀ ਤੁਹਾਡੇ ਪਿੰਡ ਦਾ?
ਤਿੰਨੇ ਪਿੰਡ ਦੀ ਹੈ ਜੀ।
ਚੱਲ ਇਹਨੂੰ ਬਾਅਦ ਦੇ ਵਿੱਚ ਟ੍ਰੇਨਿੰਗ ਦਿਓ ਤੁਸੀਂ ਟਰਾਲੀ ਦੇ ਵਿੱਚ, ਹੈ ਨਾ?
ਠੀਕ ਹੈ ਜੀ।
ਯਾਰ ਬੋਲਣਾ ਚਾਹੀਦਾ, ਜੇ ਆਪਾਂ ਬੋਲਾਂਗੇ ਨਹੀਂ, ਆਪਣੀ ਆਵਾਜ਼ ਕਿਵੇਂ ਜਾਏਗੀ ਬਾਹਰ?
ਠੀਕ ਹੈ ਜੀ।
ਅੱਛਾ, ਤੁਸੀਂ ਕਿੰਨੇ ਸਮੇਂ ਤੋਂ ਆਏ ਹੋਏ ਹੋ ਇੱਥੇ?
ਅਸੀਂ ਜੀ ਆਇਆ 13 ਫਰਵਰੀ ਤੋਂ ਆਏ ਸੀ ਜੀ ਅਸੀਂ।
13 ਫਰਵਰੀ ਤੋਂ। ਵਿੱਚ ਦੀ ਚਲੇ ਜਾਂਦੇ ਹੋਣਗੇ, ਤੁਹਾਡੀ ਥਾਂ ਤੇ ਹੋਰ ਆ ਜਾਂਦੇ ਹੋਣਗੇ, ਹਨਾ?
ਹਾਂ ਜੀ।
ਇਸ ਤਰ੍ਹਾਂ ਬਾਰੀ ਨਾਲ ਮਤਲਬ ਕੰਮ ਚੱਲਦਾ।
ਹਾਂ ਜੀ।
ਤੇ ਕਿਵੇਂ ਲੱਗਦਾ ਤੁਹਾਨੂੰ ਇਹ ਸੰਘਰਸ਼ ਦਾ ਕੁਝ ਬਣੂਗਾ?
ਹਾਂ ਜੀ, ਬਣੂਗਾ ਜੀ।
ਪੱਕਾ?
ਹੋਰ ਜੀ।
ਤੇ ਹਾਂ, ਪਿੰਡਾਂ ਦੇ ਵਿੱਚ ਤੁਸੀਂ ਤਾਂ ਨੇੜੇ ਤੋਂ ਜੁੜੇ ਹੋਏ ਹੋ, ਜਦੋਂ ਤੁਸੀਂ ਜਾਂਦੇ ਹੋ ਚੱਕਰ ਲਾਉਣ ਉੱਥੇ, ਪਿੱਛੇ ਕੀ ਕਹਿ ਰਹੇ ਨੇ ਲੋਕ?
ਉਮੀਦ ਕਰਕੇ ਬੈਠੇ ਜੀ ਅਸੀਂ। ਸਾਰਿਆਂ ਦੀ ਇੱਥੇ ਫੁੱਲ ਸਹਿਯੋਗ ਹੈ ਜੀ।
ਠੀਕ ਹੈ।
ਵੀ ਹਾਂ ਜੀ।
ਆਪਣਾ ਪੈਸੇ ਪੱਖੋਂ ਵੀ, ਰੋਟੀ ਪਾਣੀ ਦਾ, ਲੰਗਰ ਦੇ ਵਿੱਚ ਵੀ ਯੋਗਦਾਨ ਪਾਉਂਦੇ ਆ।
ਹਾਂ ਜੀ।
ਤੇ ਜਾਨੀ ਲੋਕਾਂ ਨੂੰ ਆਸ ਹੈ ਵੀ ਜਿਵੇਂ ਪਹਿਲਾਂ ਆਪਣਾ ਸੰਘਰਸ਼ ਸੀਗਾ, ਉਸੇ ਤਰ੍ਹਾਂ ਬੁਲੰਦੀਆਂ ਤੇ ਜਾਏਗਾ, ਉਸ ਪੱਧਰ ਤੇ ਜਾਏਗਾ, ਉਦੋਂ ਵੀ ਅੱਗੇ ਜਾਏਗਾ, ਏਦਾਂ ਲੋਕ ਸੋਚਦੇ ਹੈਗੇ।
ਹਾਂਜੀ।
ਹਾਂ, ਹੋਰ ਤੁਹਾਡੇ ਚੋਂ ਕੋਈ ਕਹਿਣਾ ਚਾਹੁੰਦੇ ਹੋ? ਓਕੇ। ਹਾਂਜੀ, ਤੁਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਲੋਕਾਂ ਨੂੰ, ਹਰਿਆਣੇ ਦਿਆਂ ਨੂੰ ਜਾਂ ਸਾਰੇ ਭਾਰਤ ਦੇ ਲੋਕਾਂ ਨੂੰ, ਦੁਨੀਆ ਭਰ ਦੇ ਵਿੱਚ ਜਿਹੜੇ ਆਪਣੇ ਸੰਘਰਸ਼ ਦੇ ਹਮਾਇਤੀ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗਾ ਜੀ ਵੀ ਜਿਹੜਾ ਪਿੱਛੇ ਸਾਡਾ ਜੀ ਦਿਨ ਹੁਣ ਤੱਕ ਬੀਤ ਗਏ, ਬੀਤ ਗਏ।
ਹਾਂਜੀ।
ਐਦੋਂ ਅੱਗੇ ਅਸੀਂ ਸਾਰੇ ਸੋਚ ਕੇ ਇੱਕ ਮੱਚ ਤੇ ਖੜੇ ਹੋਈਏ, ਕਿਸੇ ਨਾਲ ਕੋਈ ਹੀਰਖਾਬਾਜ਼ੀ ਨਾ ਰੱਖੀਏ। ਸਾਡੀਆਂ ਜਥੇਬੰਦੀਆਂ ਨੂੰ ਵੀ ਹੋਣਾ ਚਾਹੀਦਾ, ਸਾਡੇ ਪਿੰਡ ਦੀਆਂ ਪੰਚਾਇਤਾਂ ਨੂੰ ਵੀ ਹੋਣਾ ਚਾਹੀਦਾ ਇਹ ਜਿਹੜਾ ਸਾਡਾ ਸੰਘਰਸ਼ ਹੈ ਜੀ, ਸਾਡੇ ਪਿਛਲੀ ਆਉਣ ਵਾਲੀ ਪੀੜ੍ਹੀ ਵਾਸਤੇ ਹੈ। ਜੇ ਅਸੀਂ ਇੱਕ ਹੋ ਮੱਚ ਤੇ ਚੱਲਾਂਗੇ ਤਾਂ ਸਾਡੀ ਜਿੱਤ ਹੋ ਜੂਗੀ। ਪਿੱਛੇ ਗਿੱਲੇ ਗੁੱਸੇ ਜੋ ਹੋ ਗਏ ਉਹ ਛੱਡ ਦੇਣ। ਸਾਰੀਆਂ ਹੀ ਜਥੇਬੰਦੀਆਂ ਟੋਟਲ ਇੱਕੋ ਹੀ ਮੱਚ ਤੇ ਖੜੀਆਂ ਹੋ ਜਾਣ। ਸਾਡਾ ਤਾਂ ਇੱਕੋ ਹੀ ਇੱਕ ਬੇਨਤੀ ਹੈ। ਅਸੀਂ ਤਾਂ ਉਸ ਪਰਮਾਤਮਾ ਨੂੰ ਜਾਨ ਅੱਜ ਵੀ ਦੇਣੀ ਆ, ਕੱਲ੍ਹ ਵੀ ਦੇਣੀ ਆ, ਮਰਿਆਂ ਬਰਾਬਰੀਆਂ। ਪਰ ਉਹ ਜਿਹੜੇ ਲੋਕ ਪਿੰਡਾਂ 'ਚ ਗੱਲਾਂ ਕਰਦੇ ਨੇ, ਉਹ ਸਿਆਸੀ ਪਾਰਟੀਆਂ ਦੇ ਚੱਕਰ 'ਚ ਨਾ ਫਸਣ। ਸਿਰਫ ਕਿਸਾਨੀ ਸੰਘਰਸ਼ ਤੇ ਆਪਣੀ ਪਿਛਲੀ ਆਉਣ ਵਾਲੀ ਪੀੜ੍ਹੀ ਦੇ ਮੁਤਾਬਕ ਹੀ ਚੱਲਣ। ਜੇ ਉਹਨਾਂ ਦੇ ਅੰਦਰ ਜਾਗਰਤੀ ਹੈਗੀ ਹੈ, ਦੋ ਦੋ ਕਰਕੇ, ਚਾਰ ਚਾਰ ਕਰਕੇ ਆਉਂਦੇ ਰਹਿਣ, ਜਾਂਦੇ ਰਹਿਣ, ਕੰਮ ਕਰਦੇ ਰਹਿਣ, ਸਾਡਾ ਸੰਘਰਸ਼ ਤਾਂ ਜਾਰੀ ਰਹੂਗਾ ਜੀ, ਜਿੰਨਾ ਚਿਰ ਸਾਡੇ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ।
ਯਾਰਾਂ ਦੇ ਨਾਲ ਸਦੇ ਤਫੰਗਾਂ ਦੇ ਲੜ ਖੁੱਲਦੇ।
ਦੂਜੀ ਸਾਡੀ ਕਿਸਾਨੀ ਤੇ ਜਿਹੜਾ MSP ਦੀ ਗਰੰਟੀ ਹੈ, ਜਿੰਨੀਆਂ ਸਾਡੀਆਂ ਫਸਲਾਂ ਐਕਸਪੋਰਟ ਹੁੰਦੀਆਂ ਨੇ, ਬਾਹਰਲੇ ਮੁਲਕਾਂ 'ਚ ਸਾਡੀ ਫਸਲ ਜਾਂਦੀ ਹੈ, ਉਹਨਾਂ ਤੇ ਸਾਨੂੰ MSP ਦੀ ਪੱਕੀ ਗਰੰਟੀ ਹੋਣੀ ਚਾਹੀਦੀ ਹੈ ਕਿ ਕੋਈ ਵਪਾਰ ਲੈਣ ਹੈ, ਉਹ ਵਪਾਰੀ ਖਾ ਜਾਂਦੇ ਨੇ ਜਾਂ ਦਲਾਲ ਖਾ ਜਾਂਦੇ ਨੇ, ਸਾਡੇ ਪੱਲੇ ਉਹਦੇ ਚੋਂ ਕੁਝ ਨਹੀਂ ਪੈਂਦਾ। ਅਸੀਂ ਮਿਹਨਤਕਸ਼ ਲੋਕ ਆ, ਮਿਹਨਤ ਕਰਦੇ ਹਾਂ ਦਿਨ ਤੇ ਰਾਤ ਇੱਕ ਕਰਕੇ, ਸਾਡੇ ਪੱਲੇ ਕੁਝ ਨਹੀਂ ਪੈਂਦਾ।
ਠੀਕ ਹੈ,
ਸਾਡੇ ਨਾਲ ਤਾਂ ਦਿਹਾੜੀਦਾਰ ਵੀ ਚੰਗੇ ਨੇ ਜਿਹੜੇ 400 ਰੁਪਇਆ ਦਿਹਾੜੀ ਦਾ ਲੈਂਦੇ ਨੇ, ਸਾਡੇ ਤਾਂ ਪੱਲੇ 20-30 ਰੁਪਏ ਪੈਂਦੇ ਨੇ ਜ਼ਿਮੀਂਦਾਰ ਦੇ।
ਠੀਕ ਹੈ। ਤੇ ਆਪਣਾ ਸ਼ੁਭ ਨਾਮ ਦੁਬਾਰਾ ਫਿਰ ਦੱਸ ਦਿਓ ਜਨਤਾ ਲਈ।
ਸ਼ੁਭ ਨਾਮ ਮੇਰਾ ਗੁਲਾਬ ਸਿੰਘ ਹੈ ਜੀ,
ਓਕੇ, ਆਪਣਾ ਸੇਵਾ ਮੁਕਤ ਮਿਲਟਰੀ ਚੋਂ ਸੇਵਾ ਮੁਕਤ ਹੋਏ ਹੋ ਤੁਸੀਂ?
ਦੀ ਮੇਰੀ ਜਥੇਬੰਦੀ ਹੈ। ਹਾਂ ਜੀ, ਮਿਲਟਰੀ ਜੋ ਪੁਰਾਣੇ ਫੌਜੀ ਹਾਂ ਜੀ। ਪਹਿਲੀ ਵਾਰ ਜਦੋਂ 1971 ਦੇ ਵਿੱਚ ਮੈਂ ਫੌਜ 'ਚ ਸੀ, ਜਦੋਂ ਸਾਡੀ ਢਾਕੇ 'ਚ ਲੜਾਈ ਲੱਗੀ ਹੈ, ਉਹ ਤੋਂ ਥੋੜ੍ਹੇ ਜਿਹੇ ਕਿਸੇ ਨੁਕਸ ਦੇ ਕਾਰਨ ਮੈਨੂੰ ਨਿਕਲ ਗਿਆ ਜੀ, ਪੂਰੀ ਟ੍ਰੇਨਿੰਗ ਫੌਜ ਦੀ ਨਹੀਂ ਹੋਈ।
ਹਾਂਜੀ, ਓਕੇ। ਤਾਂ ਇਹ ਸਨ ਸਾਡੇ ਖੁਨਾਲ ਖੁਰਦ ਤੋਂ ਤੇ ਬਾਕੀ ਮੁਕਤਸਰ ਸਾਹਿਬ ਤੋਂ ਕਿਸਾਨ ਜਿਹੜੇ ਹੈਗੇ ਆ ਸਰਗਰਮੀ ਨਾਲ ਇੱਥੇ ਆਪਣਾ ਖਨੌਰੀ ਖੁਰਦ ਦੇ ਉੱਤੇ ਡਟੇ ਹੋਏ ਨੇ।
ਕਿਉਂ ਛਿੱਤਰ ਖਾ ਕੇ ਭੁੱਲ ਜਾਂਦੇ, ਛਿੱਤਰ ਖਾ ਕੇ ਭੁੱਲ ਜਾਂਦੇ, ਮਸਲਾ ਬੜੀ ਹੈਰਾਨੀ ਦਾ। ਚੇਤੇ ਰੱਖਿਓ ਨਹੀਂ ਮੁੱਕਿਆ, ਨਹੀਂ ਮੁੱਕਿਆ ਘੋਲ ਕਿਸਾਨੀ ਦਾ। ਚੇਤੇ ਰੱਖਿਓ ਨਹੀਂ ਮੁੱਕਿਆ, ਨਹੀਂ ਮੁੱਕਿਆ ਘੋਲ ਕਿਸਾਨੀ ਦਾ।